ਕਿਆ ਬਾਤ ਆ, ਦੇਖੋ ਤੁਸੀਂ ਇਹੀ ਮਤਾ ਚੱਕ ਦੋ ਚੱਕ ਦੋ, ਕਿਆ ਬਾਤ ਆ ਸ਼ੇਰ। ਕਿ ਬੰਨਾਂ ਨੂੰ ਬੰਨਣ ਦਾ ਕੰਮ ਹੈ ਸਰਕਾਰਾਂ ਦਾ, ਪਰ ਦੇਖੋ ਇਹ ਮਾਤਾਵਾਂ ਬਜ਼ੁਰਗ ਜਿਨ੍ਹਾਂ ਦੇ ਗੋਡਿਆਂ ਤੋਂ ਤੁਰਿਆ ਵੀ ਨਹੀਂ ਜਾਂਦਾ, ਇਹਨਾਂ ਸਰੀਰ ਵੀ ਬਹੁਤ ਜ਼ਿਆਦਾ ਬਿਮਾਰੀਆਂ ਕਾਰਨ ਪ੍ਰੋਬਲਮਾਂ ਵੀ ਬਹੁਤ ਜ਼ਿਆਦਾ ਨੇ, ਫਿਰ ਵੀ ਇਹ ਦੇਖੋ ਕੱਟੇ ਚੁੱਕ ਚੁੱਕ ਕੇ ਆਪ ਸੇਵਾਵਾਂ ਨਿਭਾ ਰਹੀਆਂ ਨੇ। ਉਧਰ
ਇਹ ਵਾਹਿਗੁਰੂ ਜੀ ਪੰਜਾਬ ਹੀ ਪੰਜਾਬ ਨੂੰ ਬਚਾਊਗਾ, ਸਰਕਾਰਾਂ ਨੇ ਕੋਈ ਹੱਲ ਨਹੀਂ ਕਰਨਾ ਪੰਜਾਬ
ਕਿੰਨੇ ਕਿੰਨੇ ਭਾਰੇ ਗੱਟੇ ਆ?
ਇਹ ਵੀਹ ਵੀਹ ਪੱਚੀ ਪੱਚੀ ਕਿਲੋ ਮਿੱਟੀ ਗੱਟੇ 'ਚ ਪੈ ਜਾਂਦੀ, ਤੀਹ ਕਿਲੋ ਵੀ ਪੈ ਸਕਦੀ।
ਤੀਹ ਕਿਲੋ ਪੈ ਜਾਂਦੀ।
ਹਾਂ,
ਨੂੰ ਬਚਾਉਣ ਦਾ। ਜੇ ਕਿ ਵੋਟਾਂ ਨੂੰ ਆਏ, ਜਿਵੇਂ ਦਰਿਆ ਦਾ ਪਾਣੀ ਭੱਜਦਾ ਐਵੇਂ ਭੱਜਣਗੇ ਇੱਥੇ।
ਪੱਕੀ ਗੱਲ ਹੈ?
ਪੱਕੀ ਗੱਲ ਹੈ। ਇਹ ਦਰਿਆ ਉਹਨਾਂ ਨੇ ਆਖਣਾ ਦਰਿਆ ਦਾ ਪਾਣੀ ਇਹ ਐਵੇਂ ਹੀ ਡੋਬਾਂਗੇ।
ਕਿਵੇਂ ਡੋਬੋਗੇ?
ਜੇ ਸਰਕਾਰਾਂ ਬਹੁਤ ਮਾੜੀਆਂ, ਜੇ ਸਰਕਾਰਾਂ ਚੰਗੀਆਂ ਹੋਣ ਤੇ ਆ ਜਿਹੜਾ ਸਾਡਾ ਭਾਈਚਾਰਾ ਵਾ ਇਹ ਕਿਉਂ ਇਸ ਤਰ੍ਹਾਂ ਰੁੜਦਾ ਜਾਵੇ? ਇਹ ਸਰਕਾਰਾਂ ਸਭ ਸਰਕਾਰਾਂ ਕੰਮ ਕਰਾਉਣ।
ਬੰਨ ਟੁੱਟਾ ਸੀ ਉਦੋਂ ਕਿਹੋ ਜਿਹੀ ਹਾਲਤ ਸੀ?
ਹਾਂਜੀ, ਉਦਣ ਬੋਰੀ ਬਹੁਤ ਜ਼ਿਆਦੀ ਹਾਲਤ ਸੀ, ਪਰ ਅੱਜ ਵੀ ਹਾਲਤ ਅੱਗੇ ਨਾ ਗੰਭੀਰ ਹੀ ਹੁੰਦੀ ਜਾਂਦੀ ਹੈ, ਜੇ ਕਈ ਹਾਲਤ ਸਹੀ ਆ।
ਦੇਖੋ ਪਾਣੀ ਪਿੱਛੇ ਮਾਤਾ ਤੁਹਾਡੇ ਛੱਲਾ ਮਾਰਦਾ, ਕਿੰਨਾ ਭਾਰਾ, ਕਿੰਨਾ ਤੇਜ਼ ਚੱਲਦਾ।
ਮਾਰਦਾ ਮਾਰਦਾ ਹਾਂ ਹਾਂਜੀ ਹਾਂਜੀ।
ਤੇ ਜਿਹੜਾ ਬੰਨ ਤੁਸੀਂ ਬੰਨਿਆ ਕਿੰਨਾ ਕਿੰਨਾ ਕੁ ਔਖਾ ਸੀ ਉਸ ਉਸ ਵੇਲੇ?
ਬਹੁਤ ਬਹੁਤ ਔਖਾ ਹੈ, ਬਹੁਤ ਬਹੁਤ ਬੱਚਿਆਂ ਨੇ ਮਿਹਨਤ ਕੀਤੀ, ਦਰਿਆ 'ਚ ਬਹਿ ਬਹਿ ਕੇ ਬੰਨ ਬੰਨ ਰਹੇ ਆ।
ਔਖਾ ਸਮਾਂ, ਬਹੁਤ ਔਖਾ, ਔਰ ਜਿੰਨਾ ਰਿਸਕ ਵੀ ਕਿੰਨਾ ਜ਼ਿਆਦਾ, ਡਰ ਵੀ ਕਿੰਨਾ ਹਨਾ।
ਬਹੁਤ ਜ਼ਿਆਦਾ, ਬਹੁਤ ਜ਼ਿਆਦਾ।
ਪਰ ਜੇ ਮਾਤਾ ਬੰਨ ਟੁੱਟ ਜਾਂਦਾ ਕਿੰਨੇ ਪਿੰਡ ਉਹ ਡੁੱਬ ਜਾਣੇ ਸੀ?
ਬੜੇ ਪਿੰਡ ਸੀ ਸਾਡੇ, ਬਹੁਤ ਪਿੰਡ ਗਾੜੀ ਪੰਜਾਹ ਸੱਠ ਪਿੰਡ ਆ ਜਿਹੜੇ ਰੁੜ, ਪੰਜਾਹ ਸੱਠ ਪਿੰਡ ਬਚਾਏ ਇੱਧਰ।
ਕਿੰਨੇ ਪਿੰ- ਪਿੰਡ ਵਿਚਾਲੇ ਪੰਜਾਹ ਸੱਠ ਪਿੰਡ
ਤੇ ਅਸੀਂ ਆਪਣੇ ਪੰਜਾਬ ਨੂੰ ਬਚਾਉਣਾ, ਬੰਨ ਨਹੀਂ ਟੁੱਟਣ ਦੇਣਾ।
ਬੰਨ ਨਹੀਂ ਟੁੱਟਣ ਦੇਣਾ।
ਹਾਂਜੀ।
ਹੁਣ ਨੀ ਵੋਟ ਪੈਣੀ, ਸਰਕਾਰ ਨਾ ਝਾਕ ਰੱਖੀ ਕੱਢ।
ਮਾਤਾ ਦੇਖੋ ਤੁਸੀਂ ਇਹ ਕੰਮ ਜਿਵੇਂ ਕੋਈ ਇੰਜੀਨੀਅਰ ਕਰਦਾ ਹਨਾ, ਕੋਈ ਇੰਜੀਨੀਅਰ ਹੋਵੇ ਉਹ ਕਰਦਾ, ਹੁਣ ਤੁਸੀਂ ਦੇਖੋ ਆਮ ਜੇ ਲੋ- ਸੰਗਤ ਹੋ, ਤੁਸੀਂ ਕੱਟੇ ਭਰ ਭਰ ਕੇ ਕਿਵੇਂ ਬਣਾ ਰਹੇ ਹੋ ਬੰਨ ਨੂੰ ਹਨਾ।
ਇਹ ਮਿਹਨਤ ਆ, ਸਾਨੂੰ ਰੱਬ ਨੇ ਮਿਹਨਤ ਦਿੱਤੀ, ਹੱਥ ਦਿੱਤੇ।
ਹਾਂ,
ਸਰਕਾਰਾਂ ਨੂੰ ਇਹ ਸਰਕਾਰਾਂ ਹੀ ਸਾਨੂੰ ਕਿਸਾਨਾਂ ਨੂੰ ਡੋਬਦੀ ਹੈ ਤੇ ਸਰਕਾਰ ਕਿਸਾਨ ਹੀ ਇਹ ਕੰਮ ਨੂੰ ਤੁਰੇ ਜਾਂਦੇ ਆ। ਹੋਰ ਸਰਕਾਰ ਦਾ ਕੋਈ ਹੱਥ ਹੋਵੇ ਤੇ ਕਿਸਾਨ ਕਿਉਂ ਡੁੱਬਣ?
ਪੰਜਾਬ ਨੂੰ ਬਚਾਈਏ ਹਨਾ।
ਹਾਂਜੀ ਹਾਂਜੀ।
ਜੋ ਵੀਡੀਓ ਦੇਖਦੇ ਹੋ, ਵੀਡੀਓ ਦੇ ਕਿਵੇਂ ਦਾ ਮਨ ਨੂੰ ਮਹਿਸੂਸ ਹੁੰਦਾ ਜੋ ਪੰਜਾਬ ਡੁੱਬਦੇ ਲੋਕੀ?
ਬਹੁਤ ਮਾੜਾ, ਦਿਲ ਨੂੰ ਬਹੁਤ ਚੋਟ ਪਹੁੰਚਦੀ ਕਿ ਜਦੋਂ ਦੇਖਦੇ ਹਾਂ ਕਿ ਪੰਜਾਬ ਡੁੱਬ ਰਿਹਾ ਹੈ।
ਹੂੰ
ਬੇੜੀਆਂ ਇੱਧਰ ਦਿੱਤੀਆਂ, ਇੱਧਰ ਬੇੜੀਆਂ ਵੀ ਕੋਈ ਨਹੀਂ ਦਿੱਤੀਆਂ ਵੀ ਕੋਈ ਆਦਾ ਲੰਘ ਕੇ ਗਾੜੀ ਕੋਈ ਫਸਲ ਵੱਢਣੀ ਕੋਈ।
ਜਿਵੇਂ ਤੁਸੀਂ ਹੁਣ ਸਰੀਰ ਨਹੀਂ ਦੁਖਦਾ ਜਦੋਂ ਤੁਸੀਂ ਇੰਨੇ ਇੰਨੇ ਭਾਰੇ ਕੱਟੇ ਚੁੱਕਦੇ ਹੋ?
ਤੇ ਮਰ ਨਹੀਂ, ਸਾਨੂੰ ਬਾਪੂ ਤਾਰਾ ਹੋਣ ਦੀ ਕਿਰਪਾ ਨਹੀਂ, ਸਾਡਾ ਸਰੀਰ ਨਹੀਂ ਦੁਖਦਾ, ਕੋਈ ਦਿੱਕਤ ਨਹੀਂ ਸਾਨੂੰ ਆ ਰਹੀ, ਕੋਈ ਦਿੱਕਤ ਨਹੀਂ ਆ ਰਹੀ।
ਜੇ ਜੇ- ਕਿਵੇਂ ਜਿਗਰਾ, ਕੋਈ ਦਿੱਕਤ ਨਹੀਂ?
ਸਾਡੇ ਨਿੱਕੇ ਨਿੱਕੇ ਬੱਚੇ ਖੇਤੀਆਂ ਬਾੜੀਆਂ ਰੁੜਦੀਆਂ ਜਾਂਦੀਆਂ, ਸਾਨੂੰ ਗਾੜੀ ਬੱਚਿਆਂ ਦੀ ਲੋੜ ਆ, ਸਾਡੀ ਖੇਤੀ ਬਚੇ।
ਹਾਂ,
ਸਾਨੂੰ ਸਰਕਾਰਾਂ ਦਾ ਕੋਈ ਝਾਕ ਨਹੀਂ, ਸਾਨੂੰ ਸੰਗਤਾਂ ਆਪਦਾ ਹੀ ਆਪ ਰਾਖੀ ਕਰਾਂਗੇ।
ਕਿੰਨੇ ਦਿਨ ਹੋ ਗਏ ਉਹੀ ਸਿੱਖਾਂ ਨੂੰ ਦੁੱਖ ਆਪਣੇ ਪੰਜਾਬ ਦਾ, ਕਿਸੇ ਹੋਰ ਨੂੰ ਕਿਉਂ ਨਹੀਂ ਹੈਗਾ?
ਸਿੱਖਾਂ ਨੂੰ ਮੁੱਢ ਲਾ ਤੋਂ ਪੀੜਾਂ ਪਈਆਂ ਆਈਆਂ, ਜਦੋਂ ਗੁਰੂ ਸਾਹਿਬ ਨੂੰ ਪੀੜਾਂ ਪਈਆਂ ਉਦੋਂ ਵੀ ਸਿੱਖ ਹੀ ਨਾਲ ਸੀ, ਹੁਣ ਵੀ ਸਿੱਖ ਹੀ ਖੜੇ ਆ।
ਹੂੰ ਹੂੰ ਪੰਜਾਬ ਵਿੱਚ ਪੰਜਾਬ ਨੂੰ ਬਚਾਉਣ ਦੀ ਮੁਹਿੰਮ ਚੱਲ ਰਹੀ ਹੈ। ਉਸੇ ਤਰ੍ਹਾਂ ਹੀ ਦੇਖੋ ਇਹ ਬਜ਼ੁਰਗ ਤੇ ਭੈਣਾਂ ਜਾਂ ਛੋਟੇ ਛੋਟੇ ਬੱਚੇ ਉਹਨਾਂ ਬੰਨਾਂ ਨੂੰ ਖੁਦ ਬੰਨ੍ਹ ਰਹੇ ਆ, ਜਿੱਥੇ ਸਰਕਾਰਾਂ ਦਾ ਕੰਮ ਸੀ। ਇਹ ਬਜ਼ੁਰਗ ਮਾਤਾਵਾਂ ਤੇ ਭੈਣਾਂ ਆ ਕੇ ਆਪਣੇ ਵੱਲੋਂ ਸੇਵਾਵਾਂ ਨਿਭਾ ਰਹੇ ਨੇ। ਬਾਬਾ ਸੁੱਖਾ ਸਿੰਘ ਸਰਹਾਲੀ ਵਾਲਿਆਂ ਵੱਲੋਂ ਸੇਵਾ ਚੱਲ ਰਹੀ ਹੈ ਕਿ ਬੰਨਾਂ ਨੂੰ ਬੰਨਣ ਦਾ ਕੰਮ ਹੈ ਸਰਕਾਰਾਂ ਦਾ, ਪਰ ਦੇਖੋ ਇਹ ਮਾਤਾਵਾਂ ਬਜ਼ੁਰਗ ਜਿਨ੍ਹਾਂ ਦੇ ਗੋਡਿਆਂ ਤੋਂ ਤੁਰਿਆ ਵੀ ਨਹੀਂ ਜਾਂਦਾ, ਇਹਨਾਂ ਸਰੀਰ ਵੀ ਬਹੁਤ ਜ਼ਿਆਦਾ ਬਿਮਾਰੀਆਂ ਕਾਰਨ ਪ੍ਰੋਬਲਮਾਂ ਵੀ ਬਹੁਤ ਜ਼ਿਆਦਾ ਨੇ, ਫਿਰ ਵੀ ਇਹ ਦੇਖੋ ਕੱਟੇ ਚੁੱਕ ਚੁੱਕ ਕੇ ਆਪ ਸੇਵਾਵਾਂ ਨਿਭਾ ਰਹੀਆਂ ਨੇ। ਉਧਰ ਦੇਖੋ ਸਾਰੇ ਛੋਟੇ ਛੋਟੇ ਬੱਚੀਆਂ ਔਰ ਭੈਣਾਂ, ਇਹ ਛੋਟੇ ਛੋਟੇ ਨੌਜਵਾਨ ਤੁਸੀਂ ਇੱਧਰ ਸਾਰੇ ਦੇਖ ਸਕਦੇ ਹੋ। ਦੇਖੋ ਤੇ ਇਹ ਮਾਤਾਵਾਂ ਸੇਵਾ ਨਿਭਾ ਰਹੀਆਂ ਨੇ, ਮਾਤਾ ਦੀ ਬੰਨ ਬੰਨ ਰਹੀ ਆ। ਆਹ ਜਿਹੜੇ ਬੰਨ ਸੀ ਟੁੱਟਣ ਟੁੱਟਣ ਕਾਰਨ ਹੋਰ ਪਿੰਡ ਵੀ ਡੁੱਬ ਜਾਣੇ ਸੀ। ਇਸ ਨੂੰ ਬੰਨ ਨੂੰ ਬਚਾਉਣ ਵਾਸਤੇ ਅੱਜ ਦਿਨ ਰਾਤ ਇਹਨਾਂ ਨੇ ਇੱਥੇ ਸੇਵਾ ਨਿਭਾ ਰਹੇ। ਬਜ਼ੁਰਗ ਦੇਖੋ ਸਾਰੇ ਉੱਧਰ ਲੱਗੇ ਹੋਏ ਆ ਤੇ ਆਪਣਾ ਸਹਿਯੋਗ ਪਾ ਰਹੇ ਆ ਪੰਜਾਬ ਨੂੰ ਬਚਾਉਣ ਵਾਸਤੇ। ਆ ਵੀਡੀਓ ਬਣਾਉਣ ਦਾ ਇਹੀ ਕਾਰਨ ਹੈ ਕਿ ਤੁਹਾਨੂੰ ਦਿਖਾਈਏ ਕਿ ਗਰਾਊਂਡ ਲੈਵਲ ਤੇ ਲੋਕ ਆਪਣੇ ਪੰਜਾਬ ਵਾਸਤੇ ਕਿੰਨੇ ਸੁਹਿਰਦ ਨੇ। ਜਿੱਥੇ ਲੋਕਾਂ ਤੱਕ ਜਿਹੜੀ ਉਹਨਾਂ ਦੀ ਜ਼ਰੂਰਤਮੰਦ ਚੀਜ਼ਾਂ ਨੂੰ ਪਹੁੰਚਾਇਆ ਜਾ ਰਿਹਾ, ਉੱਥੇ ਜਿਹੜਾ ਬਾ ਇਹ ਹੜ੍ਹਾਂ ਤੋਂ ਬਚਾਉਣ ਵਾਸਤੇ ਪੰਜਾਬ ਦੇ ਲੋਕ ਆਪ ਮੁਹਾਰੇ ਹੋ ਕੇ ਇਹ ਬੰਨ ਵੀ ਬੰਨ ਰਹੇ ਆ। ਤੇ ਗੱਲਬਾਤ ਕਰਦੇ ਆ, ਮਾਤਾ ਜੀ ਨੇ ਕੱਟਾ ਚੁੱਕਿਆ ਸੀ, ਹੁਣ ਮਾਤਾ ਜੀ ਬਹੁਤ ਦਲੇਰ ਨੇ, ਆਪਾਂ ਗੱਲਬਾਤ ਇਹਨਾਂ ਨਾਲ ਕਰਕੇ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਾਤਾ
ਸੰਤ ਮਹਾਂਪੁਰਸ਼ ਬਾਬਾ ਸੁੱਖਾ ਸਿੰਘ, ਉਹਨਾਂ ਦੀ ਦੇ- ਮੈਂ ਰਾਈ ਹੇਠ ਬਹੁਤ ਸੇਵਾ ਚੱਲ ਰਹੀਆਂ।
ਹਾਂਜੀ,
ਆਲੀ ਵੀ ਤੇਈ ਦੇ ਵਿੱਚ ਇੱਥੋਂ ਬੰਨ ਟੁੱਟਾ ਸੀ ਘੜੁੰਮਾਂ ਤੋਂ, ਉਹ ਵੀ ਬਾਬਾ ਜੀ ਉਹਨਾਂ ਬੱਧਾ। ਆਲੀਆਂ, ਬਾਊਪੁਰ, ਮੁੱਠਿਆਂ ਵਾਲਾ, ਸੁਲਤਾਨਪੁਰ ਲੋਧੀ ਸਾਰੇ ਡੁੱਬੇ ਆ, ਬਾਬਾ ਜੀ ਦੇ ਸਿੰਘ ਸਾਰੇ ਥਾਈਂ ਜਾਣ ਡਏ ਆ।
ਵੀ ਜਿਵੇਂ ਬਜ਼ੁਰਗ ਮਾਤਾਵਾਂ ਨੇ, ਹੁਣ ਉਹਨਾਂ ਕੋਲ ਸਰੀਰ ਵੀ ਦੇਖੋ ਭਾਰੇ, ਫਿਰ ਬਿਮਾਰ ਵੀ ਨੇ, ਫਿਰ ਵੀ ਇੱਥੇ ਆ ਕੇ ਸੇਵਾ ਕਰ ਰਹੇ ਆ।
ਆਪ ਇਹ ਵਕਤ ਮਹਾਂਪੁਰਸ਼
ਇਸ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ ਵੀ ਤੁਹਾਡੀ?
ਅਸੀਂ ਇਹ ਬਾਰੇ ਸਾਡੇ ਬਾਬੇ ਸੁੱਖਾ ਸੋਹਣਾ ਦਾ ਬਹੁਤ ਸਾਡੇ ਤੇ ਹੱਥ ਆ। ਅਸੀਂ ਤੇ ਆਹ ਤੇ ਕੁਛ ਨਹੀਂ, ਅਸੀਂ ਉੱਥੇ ਦਾਰੇਵਾਲ ਹੀ ਦਰਿਆ ਟੁੱਟਾ ਸੀ, ਬਾਬਾ ਜੀ ਗਾੜੀ ਹੁੰਦੇ ਸੀ, ਏਦੋਂ ਵੀ ਬਜ਼ੁਰਗ ਬੀਬੀਆਂ ਗਾੜੀ ਤੋੜੇ ਚੁੱਕ ਕੇ ਦਰਿਆ ਵਿੱਚੋਂ ਦੀ ਲੰਘਦੇ ਆ। ਬਾਬਾ ਜੀ ਸਾਨੂੰ ਦਰਿਆ ਲੰਘਾਉਂਦੇ ਹੁੰਦੇ ਤੇ ਅਸੀਂ ਲੰਘਦੇ ਆ। ਉਹਨਾਂ ਦਾ ਬਹੁਤ ਇਸ ਟਾਈਮ ਤੇ ਹੱਥ ਆ। ਆਖ ਲਿਆ ਪੰਜਾਬ ਸਾਡਾ ਰੁੜਦਾ ਜਾਂਦਾ ਵਾ ਕਿ ਉਹ ਸਰਕਾਰਾਂ ਨੇ ਤੇ ਕੋਈ ਸੁਣਵਾਈ ਨਹੀਂ ਕੀਤੀ। ਆਣ ਕੇ ਬਾਬਾ ਜੀ ਉਹਨਾਂ ਨੇ ਵੇਖੋ ਮੋਰਚੇ ਲਾ ਦੇਣੇ ਆ, ਸਾਰੀ ਢਾਹ ਵੀ ਰੁਕ ਜਾਣੀ ਆ। ਉਹਨਾਂ ਦੇ ਸਿੰਘ ਉਦਣ ਦੇ ਡਟੇ ਆ ਤੇ ਬਾਬਾ ਜੀ ਉਹਨਾਂ ਨੇ ਪਾਣੀ ਬਹੁਤ ਤੇਜ਼ ਆ,
ਤੇ ਦੇਖੋ ਪਾਣੀ ਕਿੰਨਾ ਤੇਜ਼ ਹੈ ਭੈਣ, ਹਨਾ? ਦੇਖੋ ਨੀ ਸਪੀਡ ਤੇ ਪਾਣੀ ਜਾ ਰਿਹਾ, ਸਾਰਾ ਕੁਝ ਰੁੜ ਗਿਆ, ਫਿਰ ਵੀ ਤੁਸੀਂ ਇੱਥੇ ਬੜੀ ਹਿੰਮਤ ਨਾਲ, ਦਲੇਰੀ ਨਾਲ ਬੰਨ ਬੰਨ ਰਹੇ ਹੋ।
ਰੁੜ ਗਿਆ। ਅਸੀਂ ਹੁਣ ਬਾਬਾ ਜੀ ਸਾਨੂੰ ਜਿੱਥੇ ਕਹਿਣਗੇ ਅਸੀਂ ਉੱਥੇ ਜਾਂਦੇ ਹਾਂ। ਸਾਨੂੰ ਇੱਕ ਫੋਨ ਰਾਤ ਨੂੰ ਆਉਂਦਾ, ਅਸੀਂ ਸਾਰੀ ਸੰਗਤ ਹੀ ਉੱਠ ਕੇ ਤੁਰ ਪੈਂਦੀ, ਰਾਤ ਹੀ ਤੁਰ ਪੈਂਦੇ। ਅਸੀਂ ਕਦੀ ਨਹੀਂ ਪਰਵਾਹ ਕੀਤੀ, ਘਰਾਂ ਦੀ ਨਹੀਂ ਕੀਤੀ, ਬੱਚਿਆਂ ਦੀ ਨਹੀਂ ਕੀਤੀ। ਜੇ ਮਹਾਂਪੁਰਸ਼ ਸਾਨੂੰ ਆਂਦੇ ਦਰਿਆ ਲੰਘੋ, ਅਸੀਂ ਦਰਿਆ ਲੰਘਣ ਨੂੰ ਹੀ ਤਿਆਰ ਆ। ਸਾਡੀ ਬਹੁਤ ਕਿਰਪਾ ਵਾ।
ਦੇਖੋ ਆਹ ਦੇਖੋ ਤੁਸੀਂ ਮਾਤਾਵਾਂ ਭੈਣਾਂ ਨੇ, ਹੋਰ ਵੀ ਦੇਖੋ ਮਾਤਾ ਦੇ ਕੱਟਾ ਬੰਨ ਰਹੇ ਨੇ, ਸਾਰਾ ਕੁਝ ਹਨਾ ਤੁਹਾਡੇ ਸਾਹਮਣੇ। ਮਾਤਾ ਜੀ, ਕੀ ਕਹੋਗੇ ਸੇਵਾ ਨਿਭਾਉਣ ਦੇ ਦਿਲ? ਦੇਖੋ ਪੰਜਾਬ ਹ- ਹੜ੍ਹਾਂ ਵਿੱਚ ਰੁੜ ਰਿਹਾ, ਕੀ ਕਹਿਣਾ ਚਾਹੋਗੇ ਇਸ ਹਾਲਾਤਾਂ ਬਾਰੇ? ਨਹੀਂ, ਗੱਲ ਤੁਸੀਂ ਤੁਸੀਂ ਕਰੋ ਨਾ, ਤਾਂ ਤੁਸੀਂ ਦੱਸ ਦਿਓ ਮਾਤਾ, ਤੁਸੀਂ ਦੱਸ ਦਿਓ ਵੀ ਕਿੱਦਾਂ ਹੜ੍ਹਾਂ ਦੇ ਵੀ ਮਾਰ ਕਰਕੇ ਪੰਜਾਬ ਦੀ ਹਾਲਤ ਇਹੋ ਜਿਹੀ ਹੋ ਚੁੱਕੀ।
ਬਹੁਤ ਮੰਦੀ ਹਾਲਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂ, ਵਾਹਿਗੁਰੂ ਜੀ।
ਜੇ ਸਰਕਾਰਾਂ ਬਹੁਤ ਮਾੜੀਆਂ, ਜੇ ਸਰਕਾਰਾਂ ਚੰਗੀਆਂ ਹੋਣ ਤੇ ਆ ਜਿਹੜਾ ਸਾਡਾ ਭਾਈਚਾਰਾ ਵਾ ਇਹ ਕਿਉਂ ਇਸ ਤਰ੍ਹਾਂ ਰੁੜਦਾ ਜਾਵੇ? ਇਹ ਸਰਕਾਰਾਂ ਸਭ ਸਰਕਾਰਾਂ ਕੰਮ ਕਰਾਉਂਦੀਆਂ, ਇਹ ਗੁਰੂ ਮਹਾਰਾਜ ਬਾਪੂ ਤਾਰਾ ਹੋਂ ਦਾ ਹੱਥ ਆ, ਉਹ ਸੰਗਤਾਂ ਲੈ ਕੇ ਉਹਨਾਂ ਸੰਗਤਾਂ ਦੇ ਸਹਿਯੋਗ ਨਾਲ ਬੰਨ ਬੱਝੇ ਜਾਂਦੇ ਆ।
ਮਾਤਾ, ਜਿਵੇਂ ਤੁਸੀਂ ਹੁਣ ਸਰੀਰ ਨਹੀਂ ਦੁਖਦਾ ਜਦੋਂ ਤੁਸੀਂ ਇੰਨੇ ਨੇ ਭਾਰੇ ਕੱਟੇ ਚੁੱਕਦੇ ਹੋ?
ਸਰਕਾਰਾਂ ਦੀ ਝਾਕ ਨਹੀਂ ਕੋਈ। ਤੇ ਮਰ ਨਹੀਂ, ਸਾਨੂੰ ਬਾਪੂ ਤਾਰਾ ਹੋਂ ਦੀ ਕਿਰਪਾ ਨਹੀਂ, ਸਾਡਾ ਸਰੀਰ ਨਹੀਂ ਦੁਖਦਾ, ਕੋਈ ਦਿੱਕਤ ਨਹੀਂ ਸਾਨੂੰ ਆ ਰਹੀ, ਕੋਈ ਦਿੱਕਤ ਨਹੀਂ ਆ ਰਹੀ।
ਜੇ ਕਿਵੇਂ ਜਿਗਰਾ? ਕੋਈ ਦਿੱਕਤ ਨਹੀਂ ਆਉਂਦੀ?
ਸਾਡੇ ਨਿੱਕੇ ਨਿੱਕੇ ਬੱਚੇ ਤੇ ਖੇਤੀਆਂ ਬਾੜੀਆਂ ਰੁੜਦੀਆਂ ਜਾਂਦੀਆਂ, ਸਾਨੂੰ ਗਾੜੀ ਬੱਚਿਆਂ ਦੀ ਲੋੜ ਆ, ਸਾਡੀ ਖੇਤੀ ਬਚੇ।
ਹਾਂ।
ਸਾਨੂੰ ਸਰਕਾਰਾਂ ਦਾ ਕੋਈ ਝਾਕ ਨਹੀਂ, ਸਾਨੂੰ ਸੰਗਤਾਂ ਆਪਦਾ ਹੀ ਆਪ ਰਾਖੀ ਕਰਾਂਗੇ।
ਕਿੰਨੇ ਦਿਨ ਹੋ ਗਏ ਮਾਤਾ ਸੇਵਾ ਕਰਦੇ?
ਸੇਵਾ ਸਾਡੀ ਚੱਲਦੀ ਨੂੰ ਅੱਜ ਪੰਦਰਾਂ ਸੋਲਾਂ ਦਿਨ ਹੋ ਗਏ ਆ।
ਪੰਦਰਾਂ ਸੋਲਾਂ ਦਿਨ ਰੋਜ਼ ਹੀ ਆਉਂਦੇ ਹੋ?
ਹਾਂ ਹਾਂ, ਸੋ ਰੋਜ਼ ਦੇ ਬਾਈ ਦਿਨ।
ਬਾਈ ਦਿਨ ਉਹ ਚੱਲੇ ਵਾਹਿਗੁਰੂ ਰੋਜ਼। ਇਹ ਨਹੀਂ ਹੈ ਕਿ ਬਾਬਾ ਜੀ ਉਹਨਾਂ ਨੂੰ ਬੰਨਾਂ ਦਾ ਫਿਕਰ ਆ, ਬਾਬਾ ਜੀ ਹੋਣੀ ਜਿੱਥੇ ਸੰਗਤ ਦਾ ਮੋਰਚਾ ਲੱਗਦਾ, ਉੱਥੇ ਨਾਲ ਹੀ ਲਵਾਈ, ਚਾਹ ਪਕੌੜੇ, ਜੋ ਵੀ ਮਨ ਚ ਬੜੇ ਲੰਗਰ ਲੱਗੇ ਤੇ ਕੁਛ ਵੀ ਨਹੀਂ ਅਜੇ ਇੱਥੇ।
ਆ ਲੱਗਿਆ ਲੰਗਰ ਕੋਲ ਹੀ ਆ ਨਾ ਸਾਰਾ।
ਇੱਥੇ ਵਾਹਿਗੁਰੂ ਜਾ ਗਾੜੀ ਜਾ ਕੇ ਵੇਖੋ ਵੀ ਪ੍ਰੋਗਰਾਮ ਕਿੰਨਾ ਮਹਾਂਪੁਰਸ਼ਾਂ ਨੂੰ ਇਹ ਥੋੜਾ ਫਿਰ ਸੰਗਤ ਦੇ ਢਿੱਡ ਦਾ ਵੀ ਹੁੰਦਾ। ਉਹਨਾਂ ਆਣ ਕੇ ਹੁਣੇ ਜੇ ਕੱਲ ਆ ਗਏ, ਉਹਨਾਂ ਆ ਕੇ ਪੁੱਛਣਾ ਸਾਡੀ ਸੰਗਤ ਨੇ ਜਲ ਪਾਣੀ ਛਕਿਆ? ਉਹਨਾਂ ਪਹਿਲਾਂ ਖਾਣ ਪੀਣ ਦਾ ਹੀ ਕਰਨਾ ਵਾ, ਮੋਰਚੇ ਦੇ ਬਾਅਦ ਦੀਆਂ ਗੱਲਾਂ ਵਾ।
ਬਿਲਕੁਲ। ਦੇਖੋ ਮਾਤਾ, ਕਿੰਨੇ ਕਿੰਨੇ ਭਾਰੇ ਗੱਟੇ ਆ?
ਇਹ ਵੀਹ ਵੀਹ ਪੱਚੀ ਪੱਚੀ ਕਿਲੋ ਮਿੱਟੀ ਗੱਟੇ 'ਚ ਪੈ ਜਾਂਦੀ, ਤੀਹ ਕਿਲੋ ਵੀ ਪੈ ਸਕਦੀ।
ਤੀਹ ਕਿਲੋ ਪੈ ਜਾਂਦੀ। ਫਿਰ ਜਦ
ਹਾਂ, ਜਿੰਨੀ ਜਿੰਨੀ ਚੁੱਕੀ ਜਾ ਸਕਦੀ, ਗਾੜੀ ਚੁੱਕਣ ਵਾਲਿਆਂ ਦੇ ਵੀਰਾਂ ਨੇ ਵੀ ਚੁੱਕਣੀ ਹੀ ਆ ਨਾ।
ਜਿੱਦਣ ਬੰਨ ਟੁੱਟਾ ਸੀ, ਉਦਣ ਕਿਹੋ ਜਿਹੀ ਹਾਲਤ ਸੀ ਇੱਥੇ?
ਹਾਂਜੀ, ਉਦਣ ਬੋਰੀ ਬਹੁਤ ਜ਼ਿਆਦੀ ਹਾਲਤ ਸੀ, ਪਰ ਅਜੇ ਵੀ ਹਾਲਤ ਅੱਗੇ ਨਾ ਗੰਭੀਰ ਹੀ ਹੁੰਦੀ ਜਾਂਦੀ ਹੈ, ਜੇ ਕਈ ਹਾਲਤ ਸਹੀ ਆ।
ਹਮੇ ਦੇਖੋ ਪਾਣੀ ਪਿੱਛੇ ਮਾਤਾ ਤੁਹਾਡੇ ਛੱਲਾ ਮਾਰਦਾ, ਕਿੰਨਾ ਭਾਰਾ, ਕਿੰਨਾ ਤੇਜ਼ ਚੱਲਦਾ।
ਮਾਰਦਾ ਮਾਰਦਾ ਹਾਂ, ਹਾਂਜੀ ਹਾਂਜੀ,
ਤੇ ਜਿਹੜਾ ਬੰਨ ਤੁਸੀਂ ਬੰਨਿਆ, ਕਿੰਨਾ ਕਿੰਨਾ ਕੁ ਔਖਾ ਸੀ ਉਸ ਉਸ ਸਮੇਂ?
ਬਹੁਤ ਬਹੁਤ ਔਖਾ ਹੈ। ਬਹੁਤ ਬਹੁਤ ਬੱਚਿਆਂ ਨੇ ਮਿਹਨਤ ਕੀਤੀ, ਦਰਿਆ 'ਚ ਬਹਿ ਬਹਿ ਕੇ ਬੰਨ ਬੰਨ ਰਹੇ ਆ, ਪਰ ਸਰਕਾਰਾਂ ਦਾ ਹੱਥ ਹੋਵੇ ਤੇ ਬੰਨੀ ਨਹੀਂ ਬੰਨ ਰੋੜ ਸਕਦਾ ਕੋਈ।
ਜੇ ਮਾਤਾ ਦੇਖੋ ਇਹ ਇਹ ਦਰਿਆ ਦੇ ਵਿੱਚ ਹੁਣ ਤੁਸੀਂ ਤੁਸੀਂ ਵੀ ਸੇਵਾ ਕਰਦੇ ਪਏ ਹੋ ਹਨਾ, ਬੜਾ ਔਖਾ ਸਮਾਂ, ਬੜਾ ਔਖਾ, ਔਰ ਜਿੰਨਾ ਰਿਸਕ ਵੀ ਕਿੰਨਾ ਜ਼ਿਆਦਾ, ਡਰ ਵੀ ਕਿੰਨਾ ਹਨਾ।
ਬਹੁਤ ਜ਼ਿਆਦਾ, ਬਹੁਤ ਜ਼ਿਆਦਾ।
ਪਰ ਜੇ ਮਾਤਾ ਬੰਨ ਟੁੱਟ ਜਾਂਦਾ, ਕਿੰਨੇ ਪਿੰਡ ਉਹ ਡੁੱਬ ਜਾਣੇ ਸੀ?
ਬੜੇ ਪਿੰਡ ਸੀ ਸਾਡੇ, ਬਹੁਤ ਪਿੰਡ ਗਾੜੀ ਪੰਜਾਹ ਸੱਠ ਪਿੰਡ ਆ ਜਿਹੜੇ ਰੁੜ, ਪੰਜਾਹ ਸੱਠ ਪਿੰਡ ਬਚਾਏ ਇੱਧਰ
ਕਿੰਨੇ ਪਿ- ਪਿੰਡ ਵਿਚਾਲੇ ਪੰਜਾਹ ਸੱਠ ਪਿੰਡ
ਉਹਨਾਂ ਦਰਿਆਵਾਂ ਨੂੰ ਬੰਨ ਲਾਤੇ ਆ ਤੇ
ਉਹਨਾਂ ਦਰਿਆਵਾਂ ਨੂੰ ਬਰਬਾਦ। ਪਰ ਸਰਕਾਰਾਂ ਵੀ ਕੁਛ ਨਾ ਕੁਛ ਸੋਚਣ ਕਰ ਸਕਣ।
ਕਰਨ, ਹਾਂ ਸੋਚਣਾ ਵਿਚਾਰੇ ਬਜ਼ੁਰਗਾਂ ਦਾ ਨਾ।
ਕਈਆਂ ਦਾ ਪੱਠਾ ਹੈ ਨਹੀਂ, ਕਈਆਂ ਦਾ ਲੀੜੇ ਹੈ ਨਹੀਂ, ਕਈ ਬੱਚੇ ਲੈ ਕੇ ਉਤਰਾ ਨਿਕਲ ਗਿਆ। ਇਹ ਸਰਕਾਰਾਂ ਨੂੰ ਸੋਚ ਚਾਹੀਦੀ ਆ ਵੀ ਕੁਛ ਨਾ ਬੇੜੀਆਂ ਹੀ ਦੇ ਦੇਣ ਲੋਕਾਂ ਨੂੰ ਲੰਘਣ ਵਾਸਤੇ, ਵੀ ਸੰਗਤਾਂ ਲੰਘ ਹੀ ਜਾਣ।
ਹਾਂ ਹਾਂ, ਕਈ ਵਿਚਾਰੇ ਬੇੜੀਆਂ ਵੀ ਨਹੀਂ ਹੈਗੀ।
ਇਹ ਬੇੜੀਆਂ ਨੂੰ ਵੀ ਡਿੱਗਦੇ ਕੋਈ ਵਿੱਚ ਦਰਿਆਵਾਂ ਦੇ ਵਿੱਚ ਬੈਠੇ, ਉਹ ਵੀ ਬਾਬਾ ਜੀ ਉਹਨਾਂ ਦਿੱਤੀਆਂ, ਬਾਬਾ ਤਾਰਾ ਹੋਣਾ ਨੇ ਬੇੜੀਆਂ ਇੱਧਰ ਦਿੱਤੀਆਂ। ਇੱਧਰ ਬੇੜੀਆਂ ਵੀ ਕੋਈ ਨਹੀਂ ਦਿੱਤੀਆਂ ਵੀ ਕੋਈ ਆਦਾ ਲੰਘ ਕੇ ਗਾੜੀ ਕੋਈ ਫਸਲ ਵੱਢੀ ਕੱਢ।
ਮਾਤਾ ਦੇਖੋ, ਤੁਸੀਂ ਇਹ ਕੰਮ ਜਿਵੇਂ ਕੋਈ ਇੰਜੀਨੀਅਰ ਕਰਦਾ ਹਨਾ, ਕੋਈ ਇੰਜੀਨੀਅਰ ਹੋਵੇ ਉਹ ਕਰਦਾ, ਹੁਣ ਤੁਸੀਂ ਦੇਖੋ ਆਮ ਜੇ ਲੋ- ਸੰਗਤ ਹੋ, ਤੁਸੀਂ ਕੱਟੇ ਭਰ ਭਰ ਕੇ ਕਿਵੇਂ ਬਣਾ ਰਹੇ ਹੋ ਬੰਨ ਨੂੰ ਹਨਾ।
ਇਹ ਮਿਹਨਤ ਆ, ਸਾਨੂੰ ਰੱਬ ਨੇ ਮਿਹਨਤ ਦਿੱਤੀ, ਹੱਥ ਦਿੱਤੇ।
ਹਾਂ
ਸਰਕਾਰਾਂ ਨੂੰ ਇਹ ਸਰਕਾਰਾਂ ਹੀ ਸਾਨੂੰ ਕਿਸਾਨਾਂ ਨੂੰ ਡੋਬਦੀ ਹੈ ਤੇ ਸਰਕਾਰ ਕਿਸਾਨ ਹੀ ਇਹ ਕੰਮ ਨੂੰ ਤੁਰੇ ਜਾਂਦੇ ਆ। ਹੋਰ ਸਰਕਾਰ ਦਾ ਕੋਈ ਹੱਥ ਹੋਵੇ ਤੇ ਕਿਸਾਨ ਕਿਉਂ ਡੁੱਬਣ?
ਬਿਲਕੁਲ।
ਇਹ ਕਿਸਾਨਾਂ ਨੂੰ ਡੋਬਣ ਵਾਸਤੇ ਪਾਣੀ ਛੱਡਿਆ।
ਆ ਤੁਸੀਂ ਦੇਖੋ ਦਰਿਆ ਹੀ ਬਣ ਗਿਆ ਸਾਰੀ ਜ਼ਮੀਨ ਸਾਰੀ। ਬਿਲਕੁਲ।
ਚਲੋ ਹੁਣ ਉਧਰ ਚੱਲ ਦੋ ਵਾਰ ਬੱਕਰਾ।
ਉਹ ਦੇਖੋ ਤੁਸੀਂ ਬਜ਼ੁਰਗ, ਤੁਸੀਂ ਤੁਸੀਂ ਦੇਖੋ ਵੋਟਾਂ ਕਿਹਨੂੰ ਪਾਓਗੇ ਮਾਤਾ ਹੁਣ?
ਹਾਂ, ਵੋਟਾਂ ਪਾਉਣੀਆਂ ਨਹੀਂ,
ਵੋਟਾਂ ਕੀ ਪਾਈਆਂ ਸੀ ਆ ਜਿਹੜੀ?
ਵੋਟਾਂ ਸਾਡੀਆਂ ਬਾਬਾ ਜੀ ਦੀਆਂ ਵੋਟਾਂ ਹੀ ਆ, ਮਹਾਂਪੁਰਸ਼ਾਂ ਦੀਆਂ ਹੀ ਆ ਵੋਟਾਂ।
ਬਸ ਹੁਣ ਵੋਟਾਂ ਸਾਡੀਆਂ ਬਾਬੇ ਤਾਰਾ ਹੋਣ ਨੂੰ ਪੈਣਗੀਆਂ। ਹੁਣ ਨਹੀਂ ਵੋਟ ਪੈਣੀ, ਸਰਕਾਰ ਨਾ ਝਾਕ ਰੱਖੀ।
ਬਿਲਕੁਲ ਬਿਲਕੁਲ।
ਬਸ ਹੁਣ ਸਰਕਾਰਾਂ ਦੇ ਵਰਕੇ ਪਾਣੀ।
ਵੀ ਦੇਖਿਆ ਜਾਏ ਤੇ ਤੁਸੀਂ ਦੇਖੋ ਆ ਮਾਤਾਵਾਂ ਭੈਣਾਂ ਤੇ ਆ ਸੇਵਾ ਚੱਲ ਰਹੀ ਹੈ ਨਾ। ਕਿਵੇਂ ਦਾ ਲੱਗ ਰਿਹਾ ਪੁੱਤ, ਸੇਵਾ ਕਰਨਾ ਤੂੰ ਵੀ?
ਹਾਂਜੀ, ਕਦੀ ਕਦੀ ਕਰਨ ਆਉਣਾ।
ਕਦੇ ਕਦੇ ਕਰਨਾ ਹੁੰਦਾ?
ਹਾਂਜੀ।
ਕੀ ਲੱਗਦਾ, ਵਧੀਆ ਲੱਗਦਾ?
ਹਾਂਜੀ, ਵਧੀਆ ਲੱਗਦਾ।
ਕਿਹਨੂੰ ਬਚਾਉਣਾ ਤੁਸੀਂ?
ਹਾਂਜੀ, ਅਸੀਂ ਆਪਣੇ ਪੰਜਾਬ ਨੂੰ ਬਚਾਉਣਾ, ਬੰਨ ਨਹੀਂ ਟੁੱਟਣ ਦੇਣਾ।
ਬੰਨ ਨਹੀਂ ਟੁੱਟਣ ਦੇਣਾ, ਬਸ ਦਲੇਰ ਬਣ ਕੇ ਰਹਿਣਾ।
ਹਾਂਜੀ। ਹਾਂਜੀ, ਦਲੇਰ ਬਣ ਕੇ ਰਹਿਣਾ।
ਬਿਲਕੁਲ, ਚਲੋ ਵਾਹਿਗੁਰੂ ਕਿਰਪਾ ਕਰੇ। ਇੱਧਰ ਸਾਡੀ ਭੈਣਾਂ ਵੀ ਲੱਗੀਆਂ। ਭੈਣ ਸਤਿ ਸ਼੍ਰੀ ਅਕਾਲ, ਕੀ ਕਹਿਣਾ ਚਾਹੋਗੇ, ਕਿਵੇਂ ਦਾ ਲੱਗ ਰਿਹਾ ਸੇਵਾ ਕਰਕੇ ਵੀ ਆਪਣੇ ਪੰਜਾਬ ਨੂੰ ਬਚਾਉਂਦੇ ਹੋਏ, ਕਿੱਦਾਂ ਲੱਗ ਰਿਹਾ ਤੁਹਾਨੂੰ?
ਸਤਿ ਸ਼੍ਰੀ ਅਕਾਲ ਜੀ। ਹਾਂਜੀ, ਬਹੁਤ ਵਧੀਆ ਲੱਗ ਰਿਹਾ ਵਾ।
ਕੀ ਅਹ, ਅੱਜ ਦੀ ਸਥਿਤੀ ਬਾਰੇ ਕੀ ਕਹੋਗੇ ਪੰਜਾਬ ਦੇ? ਤੁਸੀਂ ਜਦੋਂ ਵੀਡੀਓ ਦੇਖਦੇ ਹੋ ਲੋਕਾਂ ਦੇ ਡੁੱਬਦੇ ਹੋਏ ਦੀਆਂ, ਲੋਕਾਂ ਦੇ ਘਰ ਵੀ ਰੁੜ ਗਏ, ਤੇ ਮਨ ਨੂੰ ਕਿੱਦਾਂ ਦਾ ਮਹਿਸੂਸ ਹੁੰਦਾ ਫਿਰ ਕਿ ਵੀ ਚੱਲੀਏ ਆਪਾਂ ਵੀ ਕਰੀਏ?
ਬਹੁਤ ਜ਼ਿਆਦਾ ਦੁੱਖ ਹੁੰਦਾ।
ਤੁਸੀਂ ਕਿੱਥੋਂ ਆਏ ਵੈਸੇ ਪਹਿਲਾਂ ਤਾਂ?
ਅਸੀਂ ਭੱਗੂਪੁਰੋਂ, ਪੱਟੀ ਦੇ ਨਾਲ ਹੀ ਆ।
ਪੱਟੀ ਦੇ ਨਾਲ ਆ।
ਹੂੰ।
ਤੇ ਕਿਵੇਂ ਦਾ ਮਨ 'ਚ ਮਹਿਸੂਸ ਹੋਇਆ ਵੀ ਆਪਾਂ ਵੀ ਸੇਵਾ ਕਰੀਏ ਚੱਲ ਕੇ?
ਬਹੁਤ ਜ਼ਿਆਦਾ ਦੁੱਖ ਹੁੰਦਾ ਕਿਉਂਕਿ ਤੁਸੀਂ ਵੇਖੋ, ਜਿਹੜੇ ਜਦੋਂ ਪੰਜਾਬ ਤੇ ਪਾਣੀ ਆਉਂਦਾ, ਜਿਹੜੇ ਅਮੀਰ ਆ, ਜਿਨ੍ਹਾਂ ਚਲੋ ਆਪਣੇ ਇਧਰਲੇ ਪਾਸੇ ਜਿਨ੍ਹਾਂ ਕੋਲ ਦਰਿਆ ਲੱਗਦਾ ਵਾ, ਉਹਨਾਂ ਦੇ ਚਲੋ ਕਿ ਮਤਲਬ ਕੀ ਹੋਏ ਨਾ ਵਾ ਕਿ ਰੁੜ ਜਾਣਾ ਇੱਕ ਹਿਸਾਬ ਦਾ, ਉਹਨਾਂ ਦਾ ਰੋਟੀ ਪਾਣੀ ਜੋ ਕੀਤਾ ਵਾ ਸਭ ਕੁਝ ਚਲ ਜਾਣਾ ਵਾ।
ਹਾਂਜੀ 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 ਸਭ ਕੁਛ, ਹਾਂ। ਹਾਂਜੀ ਹਾਂਜੀ
ਠੀਕ ਆ, ਜਿਹੜੇ ਅਮੀਰ ਉਹਨਾਂ ਹੋਰ ਅਮੀਰ ਹੋਈ ਨਾ, ਜਿਹੜਾ ਪੰਜਾਬ ਉਹਨੇ ਥੱਲੇ ਲੱਗ ਕੇ ਰਹੇ ਨਾ। ਠੀਕ ਆ, ਇਹਦੇ ਵਿੱਚ ਇਹ ਹੋ ਜਾਂਦਾ ਵਾ ਕਿ ਜਿਹੜੇ ਮਤਲਬ ਕਿ ਕੀ ਕਵਾਂ ਹੁਣ ਮੈਂ, ਦੁੱਖ ਹੀ ਇੰਨਾ ਜ਼ਿਆਦਾ ਹੁੰਦਾ ਵੇਖ ਵੇਖ ਕੇ, ਰੋਣਾ ਆ ਜਾਂਦਾ।
ਬਿਲਕੁਲ, ਹਾਂ। ਕਿਉਂ ਕੋਈ ਸ਼ਬਦ ਨੇ ਆਪਾਂ ਆਪਾਂ ਦੇਖੋ ਇਸ ਹਾਲਾਤਾਂ 'ਚ ਤੁਸੀਂ ਸੇਵਾ ਕਰ ਰਹੇ ਹੋ ਨਾ, ਹੁਣ ਤੁਸੀਂ ਬੰਨ ਬੰਨ ਰਹੇ, ਕਦੇ ਸੋਚਿਆ ਸੀ ਵੀ ਸਾਨੂੰ ਵੀ ਲੋੜ ਪਊਗੀ ਇਹੋ ਜਿਹੇ ਐਵੇਂ ਇਵੇਂ ਆਪਣੇ ਪੰਜਾਬ ਨੂੰ ਬਚਾਉਣ ਦੀ, ਐਵੇਂ ਜੇ ਪਾਣੀ ਆਣਗੇ, ਕਦੇ ਸੋਚਿਆ ਸੀ ਮਨ 'ਚ?
ਹਮ। ਨਹੀਂ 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 ਨਹੀਂ, ਕਦੇ ਨਹੀਂ ਸੋਚਿਆ, ਪਰ ਜਿੰਨਾ ਅੱਜ ਦੇ ਟਾਈਮ 'ਚ ਨੁਕਸਾਨ ਹੁੰਦਿਆ ਨਾ ਲੋਕਾਂ ਦਾ, ਬੜਾ ਬੜਾ ਦੁੱਖ ਹੁੰਦਿਆ ਇਹਨਾਂ ਨੂੰ ਵੇਖ ਵੇਖ ਕੇ।
ਹਾਂ, ਅਰਬਾਂ ਰੁਪਏ ਦਾ ਨੁਕਸਾਨ ਆ, ਲੋਕਾਂ ਦੇ ਘਰ ਰੁੜ ਗਏ।
ਸਾਰੇ ਪਾਸੇ ਪੰਜਾਬ ਲੱਗਣ ਦਿਆ ਵਾ।
ਹਾਂ
ਠੀਕ ਆ, ਜਦੋਂ ਕੋਈ ਜੰਗ ਹੋਵੇ ਉਦੋਂ ਇੱਧਰ ਨੂੰ ਆਏ ਨਾ, ਜਦੋਂ ਹੁਣ ਆਫਤ ਆਉਂਦੀ ਆ, ਪਾਣੀ ਦੀ ਆ ਗਈ, ਕੋਈ ਆ ਗਈ, ਉਦੋਂ ਪੰਜਾਬ ਤੇ ਆਉਂਦੀ ਆ।
ਹਾਂ
ਤੇ ਪੰਜਾਬ ਹਮੇਸ਼ਾ ਥੱਲੇ ਲੱਗ ਕੇ ਰਹਿੰਦਾ, ਪਰ ਫਿਰ ਵੀ ਚੜ੍ਹਦੀ ਕਲਾ 'ਚ ਰਹਿੰਦਾ ਵਾ।
ਹਾਂ, ਦੇਖੋ ਤੁਹਾਡੇ ਵਰਗੇ ਭੈਣ ਭਰਾ ਸਾਰੇ ਹਨਾ, ਅੱਜ ਭੈ ਆਪਣੇ ਉਹਨਾਂ ਉਹ ਸਾਰੀ ਚੀਜ਼ਾਂ ਨੂੰ ਛੱਡ ਕੇ ਆਪਾਂ ਇੱਥੇ ਕੱਟੇ ਭਰ ਰਹੇ ਆ ਹਨਾ, ਕੱਟੇ ਭਰ ਕੇ ਆਪਾਂ ਬਚਾਉਣ ਦੀ ਕੋਸ਼ਿਸ਼ ਕਰ ਰਹੇ ਆ। ਤੇ ਬਹੁਤ ਵਧੀਆ ਗੱਲ ਆ, ਭੈਣ ਵੀ ਕਹਿ ਰਹੇ ਨੇ ਕਿ ਆਪਾਂ ਸਾਡੇ ਪੰਜਾਬ ਨਾਲ ਕੋਈ ਨਹੀਂ ਖੜਦਾ, ਪਰ ਆਪਾਂ ਆਪਣੇ ਪੰਜਾਬ ਲਈ ਖੜੇ ਆ। ਤੇ ਔਰ ਮਾਤਾਵਾਂ ਨਾਲ ਉੱਧਰ ਵੀ ਕਰਦੇ ਆ ਵੀ ਪਹਿਲਾਂ ਵੀ ਕਦੀ ਇੱਦਾਂ ਦੇ ਹੜ੍ਹ ਆਏ ਆ ਤੇ ਕਿਸ ਤਰ੍ਹਾਂ ਦੀ ਸਥਿਤੀ ਬਣੀ ਆ, ਤੇ ਮਾਤਾ ਨੂੰ ਗੱਲ ਕਰਦੇ ਆ। ਮਾਤਾ ਜੀ, ਪਹਿਲਾਂ ਵੀ ਕਦੇ ਇੱਦਾਂ ਦੇ ਹੜ੍ਹ ਆਏ ਆ ਤੇ ਕਿਵੇਂ ਤੁਸੀਂ ਜਦੋਂ ਐਵੇਂ ਕੱਟੇ ਭਰ ਕੇ ਆਪਣੇ ਪੰਜਾਬ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਆ?
ਇਹ ਵਾਹਿਗੁਰੂ ਜੀ ਪੰਜਾਬ ਹੀ ਪੰਜਾਬ ਨੂੰ ਬਚਾਊਗਾ, ਸਰਕਾਰਾਂ ਨੇ ਕੋਈ ਹੱਲ ਨਹੀਂ ਕਰਨਾ ਪੰਜਾਬ ਨੂੰ ਬਚਾਉਣ ਦਾ। ਜੇ ਕਿ ਵੋਟਾਂ ਨੂੰ ਆਏ, ਜਿਵੇਂ ਦਰਿਆ ਦਾ ਪਾਣੀ ਭੱਜਦਾ ਐਵੇਂ ਭੱਜਣਗੇ ਇੱਥੇ।
ਪੱਕੀ ਗੱਲ ਹੈ?
ਪੱਕੀ ਗੱਲ ਹੈ। ਇਹ ਦਰਿਆ ਉਹਨਾਂ ਨੇ ਆਖਣਾ ਦਰਿਆ ਦਾ ਪਾਣੀ ਜਿਵੇਂ ਇਹ ਐਵੇਂ ਹੀ ਡੋਬਾਂਗੇ, ਉਵੇਂ ਘਰਾਂ ਤੋਂ ਭਜਾਵਾਂਗੇ ਉਹਨਾਂ ਨੂੰ, ਜਿਵੇਂ ਦਰਿਆ ਦਾ ਪਾਣੀ ਭੱਜਣ ਡਿਆ ਸੀ।
ਇਵੇਂ ਡੋਬੋਗੇ?
ਅਸੀਂ ਬਹੁਤ ਦੁਖੀ ਹੋ ਗਏ ਸਰਕਾਰ ਦੇ ਹੱਥੋਂ। ਹੁਣ ਬਚਾਉਣ ਵਾਲੇ ਸਿਰਫ ਇੱਕ ਮਹਾਂਪੁਰਖ ਆ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਵਾਲੇ, ਉਹ ਸੇਵਾ ਕਰ ਰਹੇ, ਸਾਡੇ ਨਾਲ ਨਿਭਾ ਰਹੇ ਆ, ਸਾਡੇ ਮਹਾਂਪੁਰਖ ਨਿਭਾ ਰਹੇ ਆ।
ਦੇਖੋ, ਹਾਂ, ਹਾਂਜੀ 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 ਹਾਂਜੀ।
ਹਾਂਜੀ,
ਬਾਈ ਆਪਣੀ ਸਿੱਖ ਸੰਸਥਾ ਵੀ ਮਾਤਾ ਦੇਖ, ਸਿੱਖਾਂ ਨੂੰ ਹੀ ਸਿੱਖਾਂ ਨੂੰ ਦੁੱਖ ਆਪਣੇ ਪੰਜਾਬ ਦਾ, ਕਿਸੇ ਹੋਰ ਨੂੰ ਕਿਉਂ ਨਹੀਂ ਹੈਗਾ?
ਸਿੱਖਾਂ ਨੂੰ ਮੁੱਢ ਲਾ ਤੋਂ ਪੀੜਾਂ ਪਈਆਂ ਆਈਆਂ, ਜਦੋਂ ਗੁਰੂ ਸਾਹਿਬ ਨੂੰ ਪੀੜਾਂ ਪਈਆਂ ਉਦੋਂ ਵੀ ਸਿੱਖ ਹੀ ਨਾਲ ਸੀ, ਹੁਣ ਵੀ ਸਿੱਖ ਹੀ ਖੜੇ ਆ।
ਹੂੰ ਹੂੰ ਬਿਲਕੁਲ।
ਹਾਂਜੀ,
ਤੁਸੀਂ ਦੇਖੋ ਮਾਤਾਵਾਂ, ਮਾਤਾ ਸਰੀਰ ਨਹੀਂ ਦੁਖਦਾ ਫਿਰ, ਤੰਗ ਪਰੇਸ਼ਾਨ ਨਹੀਂ ਹੁੰਦੇ?
ਬਾਪੂ ਤਾਰਾ ਹੁੰਦੀ ਮਿਹਰ ਆ, ਜੇ ਦੁਖੂ ਤਾਂ ਵੀ ਨਹੀਂ ਦੁਖਦਾ।
ਬਿਲਕੁਲ।
ਸੇਵਾ ਦੇ ਵਿੱਚ ਉਹਦੀ ਆਹ ਕਿਰਪਾ ਮਾਲਕ ਦੀ ਸਾਡੇ ਤੇ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ।
ਮਾਤਾ ਕਈ ਵਾਰੀ ਕੋਈ ਸਾਹ ਬਹੁਤ ਵਧੀਆ। ਚਲੋ ਇਹ ਨੌਜਵਾਨ ਵੀ ਸੇਵਾ ਕਰ ਰਹੇ ਸਾਡੇ, ਉਹਨਾਂ ਨਾਲ ਗੱਲ ਕਰਦੇ ਹਨਾ। ਅਰੇ ਆਪ ਕਹੀਆਂ ਚਲਾ ਰਹੇ, ਘਰ ਕਦੇ ਮਤਲਬ ਗੇਮਾਂ ਗੂਮਾਂ ਖੇਡਦੇ ਫੋਨਾਂ ਫਾਨਾਂ ਤੇ, ਤੇ ਅੱਜ ਦੇਖੋ ਕਹੀ ਚਲਾ ਰਹੇ। ਪੁੱਤ ਕਿੱਦਾਂ ਅੱਜ ਕਹੀ ਚਲਾ ਰਹੇ ਹੋ? ਪਹਿਲਾਂ ਗੇਮਾਂ ਗੂਮਾਂ ਫੋਨ ਫਾਨ ਤੇ ਗੇਮਾਂ ਖੇਡਦੇ ਸਾਰੇ ਨਿਆਣੇ ਘਰਾਂ ਦੇ ਵਿੱਚ, ਤੁਸੀਂ ਇੱਥੇ ਆ ਕੇ ਮਿੱਟੀ ਗੱਟੇ ਭਰ ਰਹੇ ਹੋ ਆਪਣੇ, ਕੀ ਕਰ ਰਹੇ, ਕੀ ਕਾਰਨ ਹੈ ਤੁਸੀਂ ਇਕੱਠੇ ਸੇਵਾ ਕਰਨ ਦਾ?
ਉਹ ਅਸੀਂ ਮਹਾਂਪੁਰਖ ਸੰਤ ਬਾਬਾ ਸੁੱਖਾ ਸਿੰਘ ਜੀ ਦੇ ਕਾਰ ਸੇਵਾ ਵੱਲੋਂ ਸੇਵਾ ਕਰਨ ਆਏ ਇੱਥੇ, ਮਤਲਬ ਕਿ ਜਿਵੇਂ ਕਿ ਬੰਨ ਟੁੱਟ ਰਿਹਾ ਸੀ, ਉਸ ਨੂੰ ਚੰਗੀ ਤਰ੍ਹਾਂ ਮਜ਼ਬੂਤ ਬਣਾਉਣਾ ਹੈ।
ਹਾਂਜੀ, ਮਜਬੂਰ ਬਣਾਉਣਾ।
ਹਾਂਜੀ।
ਤੇ ਤੇ ਆਹ ਨੌਜਵਾਨ ਤੇਰੇ ਭਰਾ ਇਹ ਤੇ ਦੋ- ਨਾਲ ਨਾਲ ਹੀ ਆਏ ਦੋਸਤ ਨੇ ਕਿ ਭਰਾ ਨੇ ਤੇਰੇ?
ਅਹ ਚਾਚੇ ਤਾਏ ਦੇ ਮੁੰਡੇ ਹੀ ਆ।
ਅੱਛਾ, ਫਿਰ ਕਿਵੇਂ ਸੋਚਿਆ ਵੀ ਮੈਨੂੰ ਵੀ ਸੇਵਾ ਕਰਨੀ ਚਾਹੀਦੀ, ਦਿਲ 'ਚ ਕਿਵੇਂ ਆਇਆ?
ਅਹ ਕਿ ਸਾਰੀ ਸੰਗਤ ਜਾ ਰਹੀ ਹੈ ਕਿ ਮੈਂ ਵੀ ਜਾਵਾਂ, ਸੇਵਾ ਕਰਾਂ।
ਹੂੰ ਤੁਹਾਡਾ ਵੀ ਮਨ ਕੀਤਾ ਹਨਾ ਆਪਣੇ ਪੰਜਾਬ ਨੂੰ ਬਚਾਈਏ ਹਨਾ?
ਹਾਂਜੀ, ਇਸ ਤਰ੍ਹਾਂ। ਹਾਂਜੀ ਹਾਂਜੀ ਹਾਂਜੀ।
ਜੋ ਵੀਡੀਓ ਦੇਖਦੇ ਹੋ, ਵੀਡੀਓ ਦੇ ਕਿਵੇਂ ਦਾ ਮਨ ਨੂੰ ਮਹਿਸੂਸ ਹੁੰਦਾ ਜੋ ਪੰਜਾਬ ਡੁੱਬਦੇ ਲੋਕੀ?
ਬਹੁਤ ਮਾੜਾ, ਦਿਲ ਨੂੰ ਬਹੁਤ ਚੋਟ ਪਹੁੰਚਦੀ ਕਿ ਜਦੋਂ ਦੇਖਦੇ ਹਾਂ ਕਿ ਪੰਜਾਬ ਡੁੱਬ ਰਿਹਾ ਹੈ ਇਸ ਤਰ੍ਹਾਂ।
ਹੂੰ ਹੂੰ ਕੋਈ ਵੀ ਨਹੀਂ ਖੜਦਾ ਬੰਦੇ ਨਾਲ ਹਨਾ?
ਹਾਂਜੀ, ਸਰਕਾਰਾਂ ਤੇ ਮੂੰਹ ਨਹੀਂ ਲਾਉਂਦੀਆਂ ਇੱਧਰ ਨੂੰ, ਵੇਖਦੀਆਂ ਤੱਕ ਨਹੀਂ ਆ। ਪਾਣੀ ਛੱਡਦੀਆਂ ਜਾ ਰਹੀਆਂ, ਦੇਖਦੀਆਂ ਨਹੀਂ ਆ ਪਰ।
ਕਿੰਨੀ ਉਮਰ ਹੈ ਪੁੱਤ ਤੇਰੀ?
ਅਹ ਮੇਰੀ ਤੇਰਾਂ ਚੌਦਾਂ ਸਾਲ ਹੈਗੀ।
ਕੀ ਪੜਦਾ, ਕਿੰਨੀ ਕਲਾਸ ਚ ਪੜਦਾ?
ਏਟਥ ਕਲਾਸ ਮੇਰੀ।
ਏਟਥ ਕਲਾਸ ਚ ਪੜਦਾ। ਦੇਖੋ ਫਿਰ ਵੀ ਚਲੋ ਨੌਜਵਾਨ ਬੱਚੇ ਸਾਡੇ ਨਾ ਇੰਨੀ ਸੋਚ ਤੇ ਰੱਖਦੇ ਆ ਵੀ ਸਾਡੇ ਨੂੰ ਡੁੱਬਦਿਆਂ ਨੂੰ ਕੋਈ ਨਹੀਂ ਬਚਾ ਰਿਹਾ, ਆਪਾਂ ਹੀ ਬਚਾਉਣਾ ਆਪਾਂ ਹਨਾ। ਤੇ ਵੀਰ ਸਾਰੇ ਆਪਣੀ ਹਿੰਮਤ ਕਰ ਰਹੇ, ਦਲੇਰੀ ਦਿਖਾ ਰਹੇ ਆ, ਸਾਰੇ ਪਾਸੇ ਸੇਵਾਵਾਂ ਚੱਲ ਰਹੀਆਂ ਨੇ। ਤੇ ਬਜ਼ੁਰਗ ਤੇ ਬੱਚਿਆਂ ਨਾਲ ਵੀ ਦੇਖੋ ਤੁਸੀਂ, ਅੱਜ ਪੰਜਾਬ ਦਾ ਬੱਚਾ ਬੱਚਾ ਆਪਣੇ ਪੰਜਾਬ ਨੂੰ ਬਚਾਉਣ ਵਾਸਤੇ, ਮਾਤਾਵਾਂ ਭੈਣਾਂ ਬਚਾਉਣ ਵਾਸਤੇ ਤਿਆਰ ਬੈਠੇ ਨੇ। ਕਿਸੇ ਤਰ੍ਹਾਂ ਵੀ ਬਚਾਈਏ, ਬੰਨ ਲਾਈਏ। ਕੋਈ ਬੰਨ ਦੀ ਸੇਵਾ ਕਰ ਰਿਹਾ, ਕੋਈ ਰਸਦ ਦੀ ਸੇਵਾ ਕਰ ਰਿਹਾ, ਕੋਈ ਮੈਡੀਕਲ ਦੀ ਸੇਵਾ ਕਰ ਰਿਹਾ, ਜਿਹਦੇ ਕੋਲ ਜੋ ਹੈਗਾ ਉਹ ਕਰ ਰਿਹਾ ਤੇ ਕੋਸ਼ਿਸ਼ ਕਰ ਰਿਹਾ ਵੀ ਇਹ ਜਿਹੜੇ ਬੰਨ ਤੁਸੀਂ ਦੇਖ ਸਕਦੇ ਹੋ, ਮੈਂ ਤੁਹਾਨੂੰ ਦਿਖਾਉਣਾ ਬੰਨ, ਥੋੜ੍ਹੇ ਜਿਹਾ ਅੱਗੇ ਆ ਜਾਓ। ਇਹ ਦੇਖੋ ਤੁਸੀਂ ਸਾਰਾ ਬੰਨ ਦੇਖੋ ਪਿੱਛੇ ਆ ਪਾਣੀ ਕਿੰਨੀ ਸਪੀਡ ਤੇ ਚੱਲ ਰਿਹਾ। ਇਹ ਨੋਰਮਲ ਏਰੀਆ ਜਿੱਥੇ ਖੇਤੀ ਕਰਦੇ ਸੀ ਕਿਸਾਨ ਸਾਡੇ, ਇਹ ਨੋਰਮਲ ਏਰੀਆ ਜਿੱਥੇ ਖੇਤੀ ਕਰਕੇ ਆਪਣਾ ਗੁਜ਼ਾਰਾ ਕਰਦੇ ਸੀ, ਤੇ ਅੱਜ ਦੇਖੋ ਇਹ ਹੜ੍ਹਾਂ ਦੇ ਵਿੱਚ ਪੂਰੀ ਸਪੀਡ ਤੇ ਪਾਣੀ ਵਹਿ ਰਿਹਾ ਤੇ ਆਹ ਹਾਲਾਤ ਬਣੇ ਹੋਏ ਆ ਬੰਨਾਂ ਦੇ ਉੱਤੇ ਵੀ। ਦੇਖੋ ਤੂੰ ਬੰਨ ਜੇ ਆਹ ਪਾਣੀ ਉੱਧਰ ਦੂਸਰੀ ਸਾਈਡ ਚੱਲ ਜਾਂਦਾ ਤਾਂ ਪੰਜਾਹ ਸੱਠ ਪਿੰਡ ਹੋਰ ਡੁੱਬ ਜਾਣੇ ਸੀ। ਤੇ ਜੁੜੇ ਹੋਏ ਇਸ ਹਾਲਾਤਾਂ ਨੂੰ ਆਪਾਂ ਦਿਖਾਉਂਦੇ ਰਹਾਂਗੇ ਗਰਾਊਂਡ ਲੈਵਲ ਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।